ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤਾ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤਾ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰਾ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤਿ ਆਪਣੀ ਧਾਰੀ। ਹੋਏ ਨਿਮਾਣੀ ਸੇਵ ਕਮਾਵੈ, ਤਾਂ ਪ੍ਰੀਤਮ ਹੋਵੈ ਮਨ ਪਿਆਰੀ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤਿ ਆਪਣੀ ਧਾਰੀ। ਹੋਏ ਨਿਮਾਣੀ ਸੇਵ ਕਮਾਵੈ, ਤਾਂ ਪ੍ਰੀਤਮ ਹੋਵੈ ਮਨ ਪਿਆਰੀ। ਸੁਣ ਸੁੰਦਰ ਸਾਧੂ ਬਚਨ ਉਧਾਰੀ, ਦੁਖ ਭੂਖ ਮਿਟੈ ਤੇਰੋ ਸਹਸਾ, ਸੁਖ ਪਾਵੈ ਤੂੰ ਸੁਖ ਮਨ ਨਾਰੀ। ਰਹਾਉ। ਦੁਖ ਭੂਖ ਮਿਟੈ ਤੇਰੋ ਸਹਸਾ, ਸੁਖ ਪਾਵੈ ਤੂੰ ਸੁਖ ਮਨ ਨਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਸਤੱਤਰ ਅੰਗ ਉੱਪਰ ਸੁਭਾਏ ਮਾਨ ਆਸਾ ਰਾਗ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਜੋ ਆਪ ਜੀ ਨੇ ਸਰਵਣ ਕੀਤਾ ਇਸ ਸ਼ਬਦ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਰੰਭ ਕਰੀਏ ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤਿ ਆਪਣੀ ਧਾਰੀ। ਹੋਏ ਨਿਮਾਣੀ ਸੇਵ ਕਮਾਵੈ, ਤਾਂ ਪ੍ਰੀਤਮ ਹੋਵੈ ਮਨ ਪਿਆਰੀ। ਇਸ ਪਵਿੱਤਰ ਸ਼ਬਦ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਇਹ ਸਾਡੀ ਜੀਵ ਇਸਤਰੀ ਭਾਵ ਜੀਵ ਆਤਮਾ, ਬਾਣੀ ਦੇ ਡਬਲ ਅਰਥ ਹੈ, ਜੋ ਬ੍ਰਹਮੰਡੇ ਸੋਈ ਪਿੰਡੇ। ਇਹ ਬਾਣੀ ਸਾਨੂੰ ਬਾਹਰ ਵੀ ਗਿਆਨ ਦਿੰਦੀ ਹੈ ਤੇ ਅੰਦਰ ਵੀ ਗਿਆਨ ਦਿੰਦੀ ਆ। ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜਦੋਂ ਇਹ ਜੀਵ ਆਤਮਾ ਜੀਵ ਇਸਤਰੀ ਗੁਰੂ ਕੋਲ ਬੇਨਤੀ ਕਰਦੀ ਹੈ ਕਿ ਮੈਂ ਆਪਣੇ ਪ੍ਰੀਤਮ ਪਿਆਰੇ ਪਤੀ ਪਰਮੇਸ਼ਰ ਨੂੰ ਕਿਵੇਂ ਪਿਆਰੀ ਹੋ ਸਕਦੀ ਹਾਂ, ਉਹ ਕਿਵੇਂ ਮੈਨੂੰ ਪਿਆਰ ਕਰ ਸਕਦਾ ਹੈ, ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ ਕਿ ਹੇ ਜੀਵ ਰੂਪ ਸਖੀ, ਹੇ ਜੀਵ ਰੂਪ ਇਸਤਰੀ, ਤੂੰ ਮੇਰੀ ਗੱਲ ਨੂੰ ਮੰਨਣਾ ਕਰ, ਤੂੰ ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾਉਣਾ ਕਰ। ਮਹਾਰਾਜ ਕੀ ਕਰਾਂ ਦੱਸੋ? ਪਾਤਸ਼ਾਹ ਜੀ ਕਹਿੰਦੇ, ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤ ਆਪਣੀ ਧਾਰੀ। ਆਪਣੇ ਦਿਮਾਗ ਵਿੱਚੋਂ, ਮਨ ਵਿੱਚੋਂ, ਹਿਰਦੇ ਵਿੱਚੋਂ ਇਹਨਾਂ ਵਾਸ਼ਨਾਵਾਂ ਨੂੰ ਖਤਮ ਕਰ ਔਰ ਕ੍ਰੋਧ ਨੂੰ ਖਤਮ ਕਰ, ਲੋਭ ਮੋਹ, ਲੋਭ ਲਾਲਚ ਮੋਹ ਮਮਤਾ ਨੂੰ ਖਤਮ ਕਰ, ਤਾਂ ਜਿਹੜੀ ਤੇਰੀ ਭੈੜੀ ਮੱਤ ਹੈ, ਮਾੜੀ ਮੱਤ ਆ, ਉਹ ਖਤਮ ਹੋ ਜਾਵੇ। ਕਿਉਂਕਿ ਪੰਜੇ ਵਿਕਾਰ ਹੀ ਸਾਡੀ ਮੱਤ ਨੂੰ ਵਿਗਾੜਦੇ ਆ। ਇਹਨਾਂ ਪੰਜਾਂ ਵਿਕਾਰਾਂ ਰਾਹੀਂ ਮਨੁੱਖ ਦੇ ਅੰਦਰ ਮਨਮੱਤ, ਦੁਰਮੱਤ, ਮਾੜੀ ਮੱਤ ਪੈਦਾ ਹੁੰਦੀ ਆ। ਤੇ ਜਦੋਂ ਜੀਵ ਜਾਂ ਕਹਿ ਦਿਓ ਜੀਵ ਇਸਤਰੀ, ਜੀਵ ਇਸਤਰੀ ਕਹਿਣ ਦਾ ਮਤਲਬ ਹੈ ਸਾਡੀ ਜੀਵ ਆਤਮਾ, ਇਹ ਇਸਤਰੀ ਵੀ ਹੈ ਤੇ ਪੁਰਸ਼ ਵੀ ਹੈ।
ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਪੁਰਖ ਕੇਵਲ ਪ੍ਰਮਾਤਮਾ ਹੈ ਤੇ ਆਪਾਂ ਸਾਰੇ ਜੀਵ ਇਸਤਰੀਆਂ ਹਾਂ। ਇਸ ਕਰਕੇ ਜ਼ਿਆਦਾਤਰ ਬਾਣੀ ਵਿੱਚ ਜੀਵ ਇਸਤਰੀ ਜਾਂ ਇਸਤਰੀ ਕਰਕੇ ਸੰਬੋਧਨ ਕੀਤਾ ਗਿਆ। ਜਿਵੇਂ ਬਾਰਾਂ ਮਾਹਾਂ ਦੇ ਵਿੱਚ ਵੀ ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ, ਉਹ ਕਾਮਨੀ ਭਾਵ ਜੀਵ ਇਸਤਰੀ ਰਸ ਨਾਲ ਭਰ ਜਾਂਦੀ ਹੈ, ਜਿਸ ਦਾ ਆਪਣੇ ਮਾਲਕ ਪਤੀ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਪਿਆਰ ਹੁੰਦਾ ਹੈ, ਪ੍ਰੇਮ ਹੁੰਦਾ। ਸੋ ਸਤਿਗੁਰੂ ਪਾਤਸ਼ਾਹ ਨੂੰ ਸਿੱਖ ਨੇ ਬੇਨਤੀ ਕੀਤੀ, ਜੀਵ ਇਸਤਰੀ ਨੇ ਬੇਨਤੀ ਕੀਤੀ, ਪਾਤਸ਼ਾਹ ਮੇਰਾ ਉਸ ਮਾਲਕ ਦੇ ਨਾਲ ਕਿਵੇਂ ਪਿਆਰ ਪੈ ਸਕਦਾ ਹੈ, ਕਿਵੇਂ ਮੈਂ ਉਹਨੂੰ ਚੰਗੀ ਲੱਗਾ? ਤਾਂ ਪਾਤਸ਼ਾਹ ਕਹਿੰਦੇ ਪਹਿਲਾਂ ਤਾਂ ਇਹਨਾਂ ਪੰਜਾਂ ਵਿਕਾਰਾਂ ਨੂੰ ਦਿਮਾਗ ਦੇ ਵਿੱਚੋਂ ਕੱਢ। ਕਾਮ ਵਾਸ਼ਨਾਵਾਂ, ਭਟਕਨਾਵਾਂ, ਕਾਮਨਾਵਾਂ। ਕਾਮ ਦੇ ਕਈ ਅਰਥ ਹੈ, ਵਾਸ਼ਨਾ ਵੀ ਹੈ ਤੇ ਕਾਮ ਦੇ ਮਤਲਬ ਆਸ਼ਾ ਤ੍ਰਿਸ਼ਨਾ ਵੀ ਹੈ। ਇਹਨਾਂ ਚੀਜ਼ਾਂ ਨੂੰ ਆਪਣੇ ਦਿਮਾਗ ਵਿੱਚੋਂ ਖਤਮ ਕਰ, ਗੁੱਸਾ ਛੱਡ, ਲੋਭ ਲਾਲਚ ਛੱਡ ਔਰ ਮੋਹ ਮਮਤਾ ਛੱਡ ਕੇ ਹੀ ਤੂੰ ਆਪਣੇ ਮਾਲਕ ਨੂੰ ਪਿਆਰੀ ਹੋ ਸਕਦੀ ਹੈ। ਜਿਵੇਂ ਸੰਸਾਰੀ ਤੌਰ ਤੇ ਵੇਖੀਏ ਤਾਂ ਇੱਕ ਬੱਚੀ ਜਦੋਂ ਆਪਣੇ ਪੇਕੇ ਘਰ ਨੂੰ, ਆਪਣੇ ਮਾਤਾ ਪਿਤਾ ਨੂੰ, ਜਿਨ੍ਹਾਂ ਕੋਲ ਵੀਹ ਤੋਂ ਪੱਚੀ ਤੀਹ ਸਾਲ ਤੱਕ ਰਹਿ ਕੇ ਆਈ ਆ, ਉੱਥੇ ਸੁਭਾਵਿਕ ਮੋਹ ਹੈ। ਪਰ ਜਦੋਂ ਆਪਣੇ ਸਹੁਰੇ ਘਰ ਆ ਗਈ ਤੇ ਉਸ ਦਾ ਸਾਰਾ ਦਿਮਾਗ, ਸਾਰਾ ਧਿਆਨ ਆਪਣੇ ਸਹੁਰੇ ਘਰ, ਆਪਣੇ ਪਤੀ ਪਰਮੇਸ਼ਰ ਜਾਂ ਸਹੁਰੇ ਪਰਿਵਾਰ ਵਿੱਚ ਲੱਗਣਾ ਚਾਹੀਦਾ, ਤਾਂ ਹੀ ਉਹਨਾਂ ਨੂੰ ਪਿਆਰੀ ਲੱਗ ਸਕਦੀ ਹੈ। ਜੇ ਉਸ ਦੀ ਫਿਰ ਵੀ ਪਿੱਛੇ ਪੇਕਿਆਂ ਵੱਲ ਖਿੱਚ ਬਣੀ ਰਵੇ ਤੇ ਮੁਸ਼ਕਲ ਹੋ ਜਾਂਦਾ ਗੱਲ ਬਣਨੀ। ਇਸੇ ਤਰ੍ਹਾਂ ਹੀ ਅਸੀਂ ਮਾਤ ਲੋਕ ਦੇ ਪੇਕਿਆਂ ਵਿੱਚ ਹਾਂ। ਇੱਥੇ ਗੁਰੂ ਹੈ ਜਿਹੜਾ, ਇਹ ਸਾਡੀ ਮਾਂ ਹੈ ਤੇ ਗੁਰੂ ਮਾਂ ਹੀ ਆਪਣੀ ਬੱਚੀ ਭਾਵ ਜੀਵ ਆਤਮਾ ਨੂੰ ਸਮਝਾਉਂਦੀ ਹੈ ਕਿ ਤੂੰ ਉਸ ਮਾਲਕ ਨੂੰ ਯਾਦ ਕਰ ਜਿਹਦੇ ਕੋਲੋਂ ਆਈ ਨੂੰ ਤੈਨੂੰ ਹਜ਼ਾਰਾਂ ਸਾਲ ਬੀਤ ਗਏ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲੇ ਦੇਹ ਸੰਜਰੀਆ। ਆਪਾਂ ਨੂੰ ਆਇਆਂ ਨੂੰ ਟੇਢੀਆਂ ਜੂਨਾਂ ਟੱਪਦਿਆਂ ਟੱਪਦਿਆਂ ਅਰਬਾਂ ਖਰਬਾਂ ਸਾਲ ਬੀਤ ਗਏ। ਤਾਂ ਪੰਜਵੇਂ ਪਾਤਸ਼ਾਹ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਜਦੋਂ ਇਹ ਜੀਵ ਆਤਮਾ ਜੀਵ ਇਸਤਰੀ ਗੁਰੂ ਦੀ ਗੱਲ ਮੰਨ ਕੇ ਆਪਣਾ ਜੀਵਨ ਬਦਲਦੀ ਹੈ, ਕਨਵਰਟ ਕਰਦੀ ਹੈ, ਇਹਨਾਂ ਨੂੰ ਛੱਡਣਾ ਕਰ। ਇਸ ਤਰ੍ਹਾਂ ਜਦੋਂ ਤੂੰ ਨਿਰਮੋਹ ਧਾਰਨ ਕਰਕੇ ਆਪਣੇ ਮਾਲਕ ਦੇ ਨਾਮ ਨੂੰ ਸਿਮਰਨ ਵਿੱਚ ਲੱਗੇਂਗੀ, ਪ੍ਰੀਤਮ ਪ੍ਰਭੂ ਦੇ ਮਨ ਦੀ ਪਿਆਰੀ ਹੋ ਜਾਵੇਂਗੀ। ਪਾਤਸ਼ਾਹ ਜੀ ਕਹਿੰਦੇ, ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਬਿਨਸੈ ਦੁਸ਼ ਛੁਟਕੈ ਦੁਰਮਤਿ ਆਪਣੀ ਧਾਰੀ, ਹੋਏ ਨਿਮਾਣੀ ਸੇਵ ਕਮਾਵੈ। ਨਿਮਰਤਾ ਸਹਿਤ ਜਦੋਂ ਆਪਣੇ ਮਾਲਕ ਦੇ ਨਾਲ ਜੁੜੇਂਗੀ ਉਸ ਦੀ ਸੇਵਾ ਵਿੱਚ, ਤਾਂ ਪ੍ਰੀਤਮ ਹੋਵਹਿ ਮਨ ਪਿਆਰੀ, ਤਾਂ ਉਸ ਪ੍ਰੀਤਮ ਨੂੰ ਪਿਆਰੀ ਲੱਗੇਗੀ, ਚੰਗੀ ਲੱਗੇਗੀ। ਕਿਉਂਕਿ ਅਸੀਂ ਉਸ ਦੇ ਹੁਕਮ ਅੰਦਰ ਚੱਲ ਕੇ ਚੰਗੇ ਲੱਗ ਸਕਦੇ ਹਾਂ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਅਸੀਂ ਕਿਵੇਂ ਸੱਚ ਵਾਲੇ ਬਣੀਏ ਤੇ ਕਿਵੇਂ ਸਾਡੇ ਅੰਦਰੋਂ ਝੂਠ ਦੀ ਕੰਧ ਟੁੱਟੇ। ਤੇ ਪਾਤਸ਼ਾਹ ਕਹਿੰਦੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਉਸ ਮਾਲਕ ਦੇ ਹੁਕਮ ਅੰਦਰ ਚੱਲ ਕੇ। ਹੋਏ ਨਿਮਾਣੀ ਸੇਵ ਕਮਾਵੈ, ਜਦੋਂ ਤੂੰ ਨਿਮਰਤਾ ਧਾਰਨ ਕਰਕੇ ਉਹਦੀ ਸੇਵਾ ਵਿੱਚ ਲੱਗੇਗੀ ਤਾਂ ਪ੍ਰੀਤਮ ਹੋਵੇ ਮਨ ਪਿਆਰੀ, ਤਾਂ ਉਸ ਪ੍ਰੀਤਮ ਨੂੰ ਭਾ ਜਾਵੇਂਗੀ, ਚੰਗੀ ਲੱਗ ਜਾਵੇਂਗੀ। ਹੇ ਸੁੰਦਰ ਇਸਤਰੀ, ਤੂੰ ਸੰਸਾਰ ਤੋਂ ਉਧਾਰ ਕਰਨ ਵਾਲੇ ਸਾਧੂਆਂ ਦੇ, ਗੁਰਮੁਖਾਂ ਦੇ, ਸਤਿਗੁਰਾਂ ਦੇ ਚਰਨੀ ਲੱਗ। ਸੁਣ ਸੁੰਦਰ ਸਾਧੂ ਬਚਨ ਉਧਾਰੀ, ਜੋ ਸਾਧੂਆਂ ਦੇ ਭਾਵ ਗੁਰੂਆਂ ਦੇ ਬਚਨ ਸਾਡਾ ਉਧਾਰ ਕਰਨ ਵਾਲੇ ਹਨ, ਜਦੋਂ ਤੂੰ ਉਹਨਾਂ ਦੇ ਬਚਨਾਂ ਨੂੰ ਸੁਣੇਗੀ ਤਾਂ ਉਹ ਬਚਨ ਸਾਡੇ ਜੀਵਨ ਵਿੱਚ ਕਨਵਰਟ ਕਰਨਗੇ, ਸਾਡਾ ਜੀਵਨ ਬਦਲ ਕਰਨ ਬਦਲਾਅ ਕਰਨਗੇ। ਤਾਂ ਫਿਰ ਕੀ ਹੋਵੇਗਾ? ਦੁੱਖ ਭੂਖ ਮਿਟੈ ਤੇਰੋ ਸਹਿਸਾ, ਤੇਰੇ ਦੁੱਖ, ਤੇਰੀਆਂ ਆਸ਼ਾ ਤ੍ਰਿਸ਼ਨਾਵਾਂ ਦੀਆਂ ਭੁੱਖਾਂ, ਤੇਰੀ ਭਟਕਣਾ, ਤੇਰੇ ਸ਼ੰਕੇ ਭਰਮ ਇਹ ਸਾਰੇ ਦੂਰ ਹੋ ਜਾਣਗੇ। ਸੁਖ ਪਾਵੈ ਤੂੰ ਸੁਖਮਨ ਨਾਰੀ, ਇਸ ਤਰ੍ਹਾਂ ਤੂੰ ਸੁਖਮਨ ਨਾਰੀ ਭਾਵ ਸਾਡੇ ਅੰਦਰ ਤਿੰਨ ਨਾੜੀਆਂ ਹਨ, ਇੜਾ ਪਿੰਗਲਾ ਔਰ ਸੁਖਮਨਾ, ਤੀਨ ਵਸੈ ਇਕ ਠਾਈ। ਬੇਨੀ ਸੰਗਮ ਤਹਿ ਪ੍ਰਾਗ ਮਨ ਪਾਵੈ ਮਨ, ਬੇਨੀ ਸੰਗਮ ਪ੍ਰਾਗ ਮਨ। ਤਾਂ ਇਸ ਤਰ੍ਹਾਂ ਜਦੋਂ ਉੱਥੇ ਇਸ਼ਨਾਨ ਕਰੇਗੀ ਆਪਣੇ ਸੁਖਮਨਾ ਨਾੜੀ ਦੇ ਵਿੱਚ ਜਾ ਕੇ, ਤਿੰਨੇ ਨਦੀਆਂ ਇਕੱਠੀਆਂ ਹੁੰਦੀਆਂ। ਤੇ ਦੂਸਰਾ ਅਰਥ ਹੈ ਸੁਖ ਪਾਵੈ ਤੂੰ ਸੁਖਮਨ ਨਾਰੀ, ਆਤਮਿਕ ਸੁੱਖ ਪਾ ਲਵੇਂਗੀ ਆਪਣੇ ਅੰਦਰੋਂ। ਹੇ ਜੀਵ ਇਸਤਰੀ, ਜੇ ਤੂੰ ਉਸ ਮਾਲਕ ਨੂੰ ਮਿਲਣਾ ਚਾਹੁੰਦੀ ਹੈ ਤਾਂ ਸੁਣ ਸੁੰਦਰ ਸਾਧੂ ਬਚਨ ਉਧਾਰੀ, ਆਪਣੇ ਮਾਤਾ ਗੁਰੂ ਦੇ ਬਚਨਾਂ ਨੂੰ ਮੰਨਣਾ ਕਰ। ਦੋਖ ਭੂਖ ਮਿਟੈ ਤੇਰੋ ਸਹਿਸਾ, ਸੁਖ ਪਾਵੈ ਤੂੰ ਸੁਖਮਨ ਨਾਰੀ ਰਹਾਉ। ਮਹਾਰਾਜ ਹੋਰ ਕੀ ਕਰਾਂ? ਕਹਿੰਦੇ ਹੋਰ ਸੇਵਾ। ਸਿਮਰਨ ਦਾ ਮਤਲਬ ਹੈ ਉਹਨੂੰ ਯਾਦ ਕਰਨਾ, ਸੇਵਾ ਮਤਲਬ ਉਸ ਦਾ ਸੇਵਾ ਕਰਨੀ। ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਆਪਣੇ ਮਾਲਕ ਦੇ ਚਰਨਾਂ ਨੂੰ ਧੋ ਕਰਕੇ, ਆਪਣੇ ਮਾਲਕ ਨਾਲ ਜੁੜ ਕਰਕੇ ਜਦੋਂ ਤੂੰ ਸੇਵਾ ਕਰੇਂਗੀ, ਭਾਵ ਸੇਵਾ ਸ੍ਰਿਸ਼ਟੀ ਦੀ ਸੇਵਾ ਪਰਮੇਸ਼ਰ ਦੀ ਹੀ ਸੇਵਾ ਹੈ। ਜਿਵੇਂ ਭਾਈ ਕਨ੍ਹਈਆ ਜੀ ਗੁਰੂ ਪਿਆਰਿਓ ਜੰਗ ਦੇ ਮੈਦਾਨ ਵਿੱਚ ਪਾਣੀ ਪਿਆਉਣ ਦੀ ਸੇਵਾ ਕਰਦੇ ਹੈ, ਜਿੱਥੇ ਉਹ ਪਾਣੀ ਪਿਆਉਂਦੇ ਹੋਏ ਗੁਰਸਿੱਖ ਫੌਜੀਆਂ ਨੂੰ ਪਾਣੀ ਪਿਆ ਰਹੇ ਆ, ਉੱਥੇ ਮੁਸਲਮਾਨ ਫੌਜੀਆਂ ਨੂੰ ਵੀ ਪਾਣੀ ਪਿਆ ਦਿੰਦੇ ਆ। ਭਾਵੇਂ ਕੁਝ ਸਿੱਖਾਂ ਨੇ ਸ਼ਿਕਾਇਤ ਲਾਈ ਕਿ ਮਹਾਰਾਜ ਭਾਈ ਕਨ੍ਹਈਆ ਜਿਹੜਾ ਹੈ, ਦੇਖੋ ਉਹ ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਹੈ, ਅਸੀਂ ਮਾਰ ਕੇ ਸਿੱਟਦੇ ਹਾਂ, ਉਹ ਪਾਣੀ ਪਿਆ ਕੇ ਫਿਰ ਉਹਨਾਂ ਨੂੰ ਹੋਸ਼ ਵਿੱਚ ਕਰ ਦਿੰਦਾ। ਮਰ ਉਹਨੂੰ ਰੋਕਿਆ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸੱਦਿਆ, ਭਾਈ ਕਨ੍ਹਈਆ ਜੀ ਤੇਰੀ ਡਿਊਟੀ ਪਾਣੀ ਪਿਆਉਣ ਦੀ ਲਾਈ ਆ। ਕਹਿੰਦੇ ਹਾਂ ਜੀ ਮੈਂ ਪਾਣੀ ਪਿਲਾ ਰਿਹਾ। ਕਹਿੰਦੇ ਪਰ ਤੇਰੀ ਇੱਕ ਸ਼ਿਕਾਇਤ ਆਈ ਆ ਬਈ ਤੂੰ ਦੁਸ਼ਮਣ ਫੌਜੀਆਂ ਨੂੰ ਵੀ ਪਾਣੀ ਪਿਆਉਣਾ। ਕਹਿੰਦਾ ਨਾ ਜੀ ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਆਇਆ, ਮੈਂ ਤਾਂ ਜਦੋਂ ਵੀ ਪਾਣੀ ਪਿਆਉਂਦਾ ਹਾਂ ਤਾਂ ਮੈਨੂੰ ਇਉਂ ਲੱਗਦਾ ਹੈ ਜਿਵੇਂ ਉਹ ਬੁੱਕ ਤੁਹਾਡਾ ਹੁੰਦਾ, ਮੈਂ ਤਾਂ ਤੁਹਾਨੂੰ ਹੀ ਪਾਣੀ ਪਿਆਈ ਜਾਂਦਾ। ਹੁਣ ਇਹ ਅਵਸਥਾ ਆਮ ਸਿੱਖਾਂ ਨੂੰ ਸਮਝ ਨਹੀਂ ਆਉਂਦੀ, ਪਰ ਗੁਰੂ ਸਾਹਿਬ ਨੂੰ ਸਮਝ ਆ ਗਈ ਆ। ਗੁਰੂ ਸਾਹਿਬ ਕਹਿਣ ਲੱਗੇ ਠੀਕ ਹੈ, ਜੇ ਇਹ ਗੱਲ ਹੈ ਫਿਰ ਤਾਂ ਫਿਰ ਤੂੰ ਮੇਰੇ ਮੱਲ੍ਹਮ ਪੱਟੀ ਵੀ ਕਰ ਦਿਆ ਕਰ। ਜਿੱਥੇ ਸਿੱਖਾਂ ਨੇ ਸ਼ਿਕਾਇਤ ਲਾਈ ਸੀ ਦੁਸ਼ਮਣ ਨੂੰ ਪਾਣੀ ਪਿਆਉਣ ਤੋਂ ਰੋਕਣ ਲਈ, ਉੱਥੇ ਪਾਤਸ਼ਾਹ ਨੇ ਉਹਨੂੰ ਮੱਲ੍ਹਮ ਪੱਟੀ, ਫਸਟ ਏਡ ਬਾਕਸ ਉਹ ਵੀ ਦੇ ਦਿੱਤਾ। ਕਹਿੰਦੇ ਜਾ ਫਿਰ ਮੇਰੇ ਪੱਟੀਆਂ ਵੀ ਕਰ ਦਿਆ ਕਰ। ਕਹਿਣ ਤੋਂ ਭਾਵ ਹੈ ਕਿ ਅਵਸਥਾ ਕਹੇ ਜਦੋਂ ਤੂੰ ਇਹ ਸ੍ਰਿਸ਼ਟੀ ਦੀ ਸੰਗਤ ਦੀ ਸੇਵਾ ਵਿੱਚ ਲੱਗੇਂਗੀ ਤੇ ਉਹਨੂੰ ਮਾਲਕ ਦੇ ਚਰਨ ਜਾਣ ਕੇ ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁੱਧ ਬਿਖ ਤਿਆਸ ਨਿਵਾਰੀ। ਸੇਵਾ ਕਰਨ ਦੇ ਨਾਲ ਕੀ ਹੁੰਦਾ ਹੈ? ਤੇਰੀ ਆਤਮਾ ਸ਼ੁੱਧ ਹੁੰਦੀ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਜਿਹੜਾ ਮਨ ਸਾਡੇ ਲੰਬੇ ਸਮੇਂ ਤੋਂ ਕਾਲਾ ਹੋ ਗਿਆ ਪਾਪਾਂ ਕਾਰਨ, ਹੈ ਬੀਬੀ ਜੀ ਇਸਤਰੀ, ਤੂੰ ਉਸ ਆਪਣੀ ਆਤਮਾ ਨੂੰ ਜਿਹੜਾ ਹੈ ਸੇਵਾ ਕਰਕੇ ਸਾਫ਼ ਕਰ। ਜਿਵੇਂ ਅਸੀਂ ਭਾਂਡੇ ਮਾਂਜਦੇ ਹਾਂ ਗੁਰੂ ਘਰ ਵਿੱਚ, ਗੁਰੂ ਘਰ ਵਿੱਚ ਬਰਤਨ ਮਾਂਜਣ ਦਾ ਮਤਲਬ ਆਪਣੇ ਮਨ ਨੂੰ ਸਾਫ਼ ਕਰਨਾ ਹੈ, ਜੋੜੇ ਸਾਫ਼ ਕਰਨ ਦਾ ਮਤਲਬ ਮਨ ਨੂੰ ਸਾਫ਼ ਕਰਨਾ ਹੈ। ਇਸ ਤਰ੍ਹਾਂ ਗੁਰੂ ਦੀ ਸੇਵਾ ਤੇਰੇ ਅੰਦਰੋਂ ਆਤਮਿਕ ਜੀਵਨ ਨੂੰ ਮਾਰ ਮੁਕਾਉਣ ਵਾਲੇ ਮਾਇਆ ਮੋਹ ਦੇ ਜ਼ਹਿਰ ਨੂੰ ਦੂਰ ਕਰ ਦੇਵੇਗੀ, ਸਾਡੇ ਅੰਦਰੋਂ ਫਿਰ ਪ੍ਰੇਮ ਪੈਦਾ ਹੋਵੇਗਾ। ਤੇ ਬਾਣੀ ਦਾ ਬਚਨ ਹੈ, ਸਾਚ ਕਹੋ ਸੁਣ ਲਿਓ ਸਭੈ, ਦਸਵੇਂ ਪ੍ਰੀਤਮ ਜੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਹੀ ਮਾਲਕ ਨੂੰ ਪਾਉਣਾ ਕੀਤਾ।
ਇਹਦੇ ਨਾਲ ਕੀ ਹੋਵੇਗਾ? ਸੇਵਾ ਨਾਲ ਤੇਰੇ ਅੰਦਰ ਪ੍ਰੇਮ ਪੈਦਾ ਹੋਵੇਗਾ ਤੇ ਜਿਹੜਾ ਈਰਖਾ ਦਾ ਜ਼ਹਿਰ ਹੈ, ਦੂਈ ਦਵੈਤ ਦਾ ਜ਼ਹਿਰ ਹੈ, ਜਿਹੜਾ ਮਾਇਆ ਦੀ ਤ੍ਰਿਸ਼ਨਾ ਹੈ ਆਦਿ, ਇਸ ਨੂੰ ਖਤਮ ਕਰ ਦੇਵੇਗਾ। ਪ੍ਰੀਤਮ ਜੀ ਕਹਿੰਦੇ, ਚਰਨ ਪਖਾਰ ਕਰੋ ਗੁਰ ਸੇਵਾ, ਚਰਨ ਧੋ ਕੇ ਸੇਵਾ ਕਰਨੀ। ਜਿਵੇਂ ਪਾਤਸ਼ਾਹ ਜੀ ਦੇ ਗੁਰੂ ਨਾਨਕ ਦੇ ਘਰ ਵਿੱਚ ਗੁਰੂ ਪਿਆਰਿਓ ਪਾਣੀ ਢੋਣ ਦੀ, ਬਾਲਣ ਲਿਆਉਣ ਦੀ, ਲੰਗਰ ਪਕਾਉਣ ਦੀ, ਲੰਗਰ ਸਜਾਉਣ ਦੀ, ਲੰਗਰ ਵਰਤਾਉਣ ਦੀ ਬੇਅੰਤ ਸੇਵਾਵਾਂ ਚੱਲਦੀਆਂ। ਇਹ ਸਾਰੀਆਂ ਸੇਵਾਵਾਂ ਉਸ ਮਾਲਕ ਦੀਆਂ ਜਾਣ ਕੇ ਕਰੋ, ਨਾ ਕਿ ਕਿਸੇ ਮਨੁੱਖ ਨੂੰ ਦੇਖ ਕੇ ਉਹ ਮਨੁੱਖ ਸਮਝੋ। ਪੁਰਾਣੇ ਸਮਿਆਂ ਵਿੱਚ ਹਿੰਦੂ ਮਤ ਵਿੱਚ ਬ੍ਰਾਹਮਣਾਂ ਨੇ ਬੰਦੇ ਦੀਆਂ ਚਾਰ ਕੈਟਾਗਰੀਆਂ ਬਣਾ ਦਿੱਤੀਆਂ, ਖੱਤਰੀ, ਬ੍ਰਾਹਮਣ, ਸੂਦ, ਵੈਸ, ਊਚ ਨੀਚ ਕਰਕੇ। ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਚਾਰਾਂ ਨੂੰ ਇੱਕ ਨਿਸ਼ਾਨ ਸਾਹਿਬ ਦੇ ਇਕੱਠੇ ਕਰਕੇ, ਇੱਕ ਥਾਂ ਤੇ ਇਕੱਠੇ ਕਰਕੇ ਚਾਰਾਂ ਦੀ ਇਕੱਠੀ ਪੰਕਤੀ ਲਗਾਈ। ਸੰਗਤ ਤੇ ਪੰਗਤ ਦਾ ਜੋ ਸਿਸਟਮ ਚਲਾਇਆ ਸਭ ਤੋਂ ਪਹਿਲਾਂ, ਤੇ ਸੰਗਤ ਪੰਗਤ ਚਲਾ ਕੇ ਇਸ ਤਰ੍ਹਾਂ ਸਾਰਿਆਂ ਵਿੱਚ ਪਰਮੇਸ਼ਰ ਨੂੰ ਦੇਖਣ ਦੀ ਸਲਾਹ ਦਿੱਤੀ ਹੈ। ਇਸ ਕਰਕੇ ਸਾਰਿਆਂ ਦੀ ਸੰਗਤ ਦੀ ਸੇਵਾ ਹੀ ਪਰਮੇਸ਼ਰ ਦੀ ਸੇਵਾ ਹੈ। ਪਰਮੇਸ਼ਰ ਦਾ ਕੋਈ ਅਲੱਗ ਸਰੂਪ ਤਾਂ ਹੈ ਨਹੀਂ ਕਿ ਉਹਦੇ ਪੈਰ ਧੋਈਏ। ਤਾਂ ਬੇਸੰਗਤ ਹਰ ਪ੍ਰਭ ਵਸੈ ਜੀਉ, ਸੰਗਤ ਦੇ ਵਿੱਚ ਹੀ ਪ੍ਰਭੂ ਵਸਦਾ ਹੈ। ਇਸ ਕਰਕੇ ਸੰਗਤ ਦੀ ਸੇਵਾ ਹੀ ਉਸ ਪਰਮਾਤਮਾ ਦੀ ਸੇਵਾ ਹੈ। ਚਰਨ ਪਖਾਰ ਕਰੋ ਗੁਰ ਸੇਵਾ ਆਤਮ ਸੁੱਧ। ਇਸ ਤਰ੍ਹਾਂ ਜਿਹੜਾ ਮਨ ਮੈਲਾ ਹੋਇਆ ਵਿਸ਼ੇ ਵਿਕਾਰਾਂ ਨਾਲ, ਉਹ ਸ਼ੁੱਧ ਹੋ ਜਾਵੇਗਾ, ਸਾਫ਼ ਹੋ ਜਾਵੇਗਾ। ਬਿਖ ਤਿਆਸ, ਜਿਹੜੀ ਜ਼ਹਿਰ ਰੂਪੀ ਈਰਖਾ ਹੈ, ਪਿਆਸ ਹੈ, ਉਹ ਖਤਮ ਹੋ ਜਾਵੇਗੀ। ਦਾਸਨ ਕੀ ਹੋਏ ਦਾਸ ਦਾਸਰੀ। ਅਗਲੇ ਪਦੇ ਵਿੱਚ ਪਾਤਸ਼ਾਹ ਕਹਿੰਦੇ ਹਨ ਪੰਜਵੇਂ ਸਤਿਗੁਰੂ, ਤੂੰ ਦਾਸਾਂ ਦੀ ਦਾਸ ਬਣ ਜਾ, ਸੇਵਕਾਂ ਦੀ ਸੇਵਕ ਬਣ ਜਾ। ਜਿਸ ਤਰ੍ਹਾਂ ਗੁਰੂ ਪਿਆਰਿਓ ਇੱਕ ਸਾਖੀ ਹੈ ਛੋਟੀ ਜੀ ਸਤਿਗੁਰੂ ਅੰਗਦ ਦੇਵ ਜੀ ਦੇ ਸਮੇਂ ਦੀ। ਕਹਿੰਦੇ ਜਿਸ ਵੇਲੇ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸਮੇਂ ਉਹਨਾਂ ਦੇ ਕੋਲ ਇੱਕ ਸਿੱਖ ਆਉਂਦਾ ਹੈ ਔਰ ਉਹ ਸਿੱਖ ਜਿਹੜਾ ਹੈ ਗੁਰੂ ਪਿਆਰਿਓ ਸੁਬਾਹ ਲੰਗਰ ਛਕ ਲੈਂਦਾ, ਦੁਪਹਿਰੇ ਛਕ ਲੈਂਦਾ, ਸ਼ਾਮ ਨੂੰ ਛਕ ਲੈਂਦਾ ਤੇ ਬਾਕੀ ਸਮੇਂ ਸੌਂ ਜਾਂਦਾ। ਇੱਕ ਦਿਨ ਬਾਬਾ ਬੁੱਢਾ ਜੀ ਵਰਗੇ ਸਿੱਖਾਂ ਨੇ ਕਿਹਾ, ਓਏ ਗੁਰਸਿੱਖਾ ਭਾਈ, ਤੂੰ ਸੇਵਾ ਵੀ ਕਰ ਲਿਆ ਕਰ ਮਾੜੀ ਮੋਟੀ। ਉਹ ਕਹਿਣ ਲੱਗਿਆ, ਕਰ ਲਾਂਗੇ ਜਿੱਦਾਂ ਗੁਰੂ ਸਾਹਿਬ ਕਹਿਣਗੇ। ਬਾਬਾ ਬੁੱਢਾ ਜੀ ਵਰਗੇ ਸਿੱਖਾਂ ਨੇ ਕਹਿਣਾ, ਇਹਨੇ ਉਹਨਾਂ ਦੀ ਗੱਲ ਅਣਗੌਲਿਆਂ ਕਰ ਦੇਣੀ। ਇੱਕ ਦਿਨ ਕਿਤੇ ਗੁਰੂ ਅੰਗਦ ਦੇਵ ਜੀ ਦੇ ਸਾਹਮਣੇ ਆ ਬੈਠਾ ਤੇ ਗੁਰੂ ਅੰਗਦ ਦੇਵ ਜੀ ਕਹਿੰਦੇ, ਉਹ ਸਿੱਖਾ ਭਾਈ, ਗੁਰੂ ਘਰ ਦਾ ਲੰਗਰ ਛਕ ਕੇ ਮਾੜੀ ਮੋਟੀ ਸੇਵਾ ਵੀ ਕਰਨੀ ਚਾਹੀਦੀ ਹੈ। ਕਹਿੰਦਾ ਜੀ ਤੁਸੀਂ ਕਦੇ ਕਿਹਾ ਹੀ ਨਹੀਂ ਸੇਵਾ ਕਰਨ ਨੂੰ, ਤੁਸੀਂ ਦੱਸੋ ਮੈਂ ਕੀ ਸੇਵਾ ਕਰਾਂ। ਧੰਨ ਗੁਰੂ ਅੰਗਦ ਦੇਵ ਜੀ ਕਹਿੰਦੇ, ਮੈਂ ਤਾਂ ਕਹਿਣਾ ਜਾ ਕੇ ਨਾ ਜੰਗਲ 'ਚ ਚਿਖਾ ਬਣਾ ਕੇ ਤੇ ਸੜ ਜਾ। ਤੈਨੂੰ ਰੋਜ਼ ਬਾਬਾ ਬੁੱਢਾ ਜੀ ਵਰਗੇ ਕਹਿੰਦੇ ਆ ਸੇਵਾ ਕਰਨ ਨੂੰ ਜਵਾਬ ਦੇ ਦਿੰਨਾ, ਜੇ ਮੈਥੋਂ ਪੁੱਛਦਾ ਤੇ ਜੰਗਲ ਵਿੱਚ ਜਾ ਕੇ ਸੜ ਜਾ, ਇਹੀ ਮੇਰਾ ਹੁਕਮ ਹੈ। ਕਹਿੰਦੀ ਉਹ ਇਹ ਗੱਲ ਸੁਣ ਕੇ ਚਲਿਆ ਤਾਂ ਗਿਆ ਨਿੰਮੋ ਝੂਣਾ ਹੋਇਆ ਜੰਗਲ ਵੱਲ, ਲੱਕੜਾਂ ਵੀ ਇਕੱਠੀਆਂ ਕਰ ਲਈਆਂ, ਚਿਖਾ ਵੀ ਲਾ ਲਈ। ਔਰ ਗੁਰੂ ਪਿਆਰਿਓ ਅੱਗ ਲਾ ਕੇ ਲੱਕੜਾਂ ਨੂੰ ਕਹਿਣ ਲੱਗੇ ਉਹ ਦੁਆਲੇ ਘੁੰਮ ਰਿਹਾ। ਉਥੋਂ ਇੱਕ ਚੋਰ ਜੋ ਚੋਰੀ ਕਰਕੇ ਭੱਜਿਆ ਸੀ ਰਾਜੇ ਦੀ, ਹੱਥ ਵਿੱਚ ਉਸਦੇ ਝੋਲਾ ਹੈ ਜਿਹਦੇ ਵਿੱਚ ਸੋਨਾ ਚਾਂਦੀ ਭਰਿਆ ਹੋਇਆ ਤੇ ਉਹ ਚਿਖਾ ਦੇ ਕੋਲ ਪਹੁੰਚ ਜਾਂਦਾ ਹੈ। ਜਦ ਚਿਖਾ ਦੇ ਕੋਲ ਆਇਆ ਤੇ ਇਸ ਨੂੰ ਘੁੰਮਦਾ ਵੇਖ ਕੇ ਪੁੱਛਿਆ ਬਈ ਤੂੰ ਕਿਵੇਂ ਘੁੰਮੀ ਜਾਂਦਾ? ਤੇ ਚੋਰ ਦੇ ਮਗਰ ਰਾਜੇ ਦੇ ਬੰਦੇ ਵੀ ਪਏ ਹੋਏ ਸੀਗੇ, ਫੜ ਕੇ ਮਾਰ ਹੀ ਦੇਣਾ ਸੀ। ਚੋਰ ਕਹਿਣ ਲੱਗਿਆ ਵੀ ਗੱਲ ਕੀ ਹੈ? ਕਹਿੰਦਾ ਯਾਰ ਮੈਨੂੰ ਗੁਰੂ ਅੰਗਦ ਦੇਵ ਜੀ ਕਹਿੰਦੇ ਹਨ ਕਿ ਤੂੰ ਚਿਖਾ ਵਿੱਚ ਸੜ ਕੇ ਮਰ ਜਾ, ਮੇਰੀ ਇਹੀ ਹੁਕਮ ਹੈ। ਕਹਿਣ ਲੱਗਿਆ ਇਹ ਹੁਕਮ ਮੈਨੂੰ ਦੇ, ਆ ਝੋਲਾ ਤੂੰ ਲੈ ਲੈ। ਕਹਿੰਦੇ ਝੋਲਾ ਉਸਨੇ ਉਸ ਨੂੰ ਫੜਾਤਾ ਕਿਉਂਕਿ ਅੱਗ ਵਿੱਚ ਤਾਂ ਮੱਚ ਨਾ ਸਕਿਆ। ਚੋਰ ਨੇ ਕਹਿੰਦੇ ਅੱਗ ਵਿੱਚ ਛਾਲ ਮਾਰੀ ਤੇ ਉਹ ਸੜ ਕੇ ਸਵਾਹ ਹੋ ਗਿਆ, ਉਹਦੀ ਮੁਕਤੀ ਹੋ ਗਈ। ਪਰ ਇਹ ਸਿੱਖ ਨੇ ਉਹ ਝੋਲਾ ਸੋਨੇ ਵਾਲਾ ਸੰਭਾਲ ਲਿਆ ਲਾਲਚ ਵਿੱਚ ਆ ਕੇ, ਤੇ ਮਗਰੋਂ ਸਿਪਾਹੀ ਆਏ ਰਾਜੇ ਦੇ ਬੰਦੇ, ਉਹਨਾਂ ਨੇ ਉਸ ਨੂੰ ਫੜ ਲਿਆ ਤੇ ਫੜ ਕੇ ਉਸ ਨੂੰ ਗੁਰੂ ਪਿਆਰਿਓ ਫਾਂਸੀ ਦੇ ਦਿੱਤੀ ਚੌਂਟੇ ਦੇ ਵਿੱਚ, ਚੌਂਕ ਦੇ ਵਿੱਚ ਉਸ ਨੂੰ ਫਾਂਸੀ ਦੇ ਕੇ ਮਾਰ ਦਿੱਤਾ। ਇਸ ਕਰਕੇ ਗੁਰੂ ਦੇ ਸਿੱਖਾਂ ਦੇ ਬਚਨ ਵੀ ਗੁਰੂ ਦੇ ਬਚਨ ਹੀ ਹੁੰਦੇ ਹਨ। ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਤਾਂ ਬਚਨ ਕਰ ਰਹੇ ਸੀ ਆਪਾਂ, ਦਾਸਨ ਕੀ ਹੋਏ ਦਾਸ ਦਾਸਰੀ, ਦਾਸਾਂ ਦੇ ਦਾਸ ਬਣ ਜਾਓ ਤਾਂ ਪਾਵੇ ਸ਼ੋਭਾ ਹਰ ਦੁਆਰੀ, ਤਾਂ ਹਰੀ ਦੇ ਦਰ ਤੇ ਤੂੰ ਸ਼ੋਭਾ ਪ੍ਰਾਪਤ ਕਰੇਂਗੀ। ਇਹੀ ਆਚਾਰ ਇਹੀ ਵਿਵਹਾਰ, ਹੇ ਜੀਵ ਇਸਤਰੀ, ਬਸ ਤੂੰ ਇਹੋ ਜਿਹਾ ਆਪਣਾ ਚਾਲ ਚੱਲਣ ਬਣਾ ਲੈ, ਇਹੋ ਜਿਹਾ ਆਚਾਰ ਭਾਵ ਆਚਰਣ ਬਣਾ ਲੈ, ਤਾਂ ਫਿਰ ਤੂੰ ਉਸ ਮਾਲਕ ਨੂੰ ਪਿਆਰੀ ਲੱਗੇਗੀ। ਪਾਤਸ਼ਾਹ ਜੀ ਕਹਿੰਦੇ ਇਹੀ ਆਚਾਰ ਇਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਹਾਰੀ। ਬਸ ਇਹੋ ਜਿਹਾ ਸੁਭਾਅ ਬਣਾ ਲੈ, ਧਾਰਮਿਕ ਰਸਮਾਂ ਦਾ ਕਰਨਾ, ਸੇਵਾ ਸਿਮਰਨ ਕਰਨਾ, ਇਹ ਤੇਰਾ ਨਿਤ ਕਰਮ ਹੋ ਜਾਵੇ। ਪਰਮੇਸ਼ਰ ਪਤੀ ਦੀ ਰਜਾ ਨੂੰ ਸਿਰ ਮੱਥੇ ਮੰਨ ਕੇ ਇਸ ਤਰ੍ਹਾਂ ਕੀਤੀ ਹੋਈ ਤੇਰੀ ਪ੍ਰਭੂ ਭਗਤੀ ਉਸ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਵੇਗੀ। ਜੋ ਇਹ ਮੰਤਰ ਕਮਾਵੈ ਨਾਨਕ। ਧੰਨ ਗੁਰੂ ਅਰਜਨ ਦੇਵ ਪੰਜਵੇਂ ਨਾਨਕ ਜੀ ਕਹਿੰਦੇ, ਜਿਹੜਾ ਸਾਡੇ ਇਸ ਬਚਨ ਨੂੰ ਮੰਨ ਲਵੇਗਾ, ਇਸ ਮੰਤਰ ਨੂੰ ਕਮਾ ਲਵੇਗਾ, ਭਾਵ ਇਸ ਉਪਦੇਸ਼ ਨੂੰ ਜੀਵਨ ਵਿੱਚ ਧਾਰਨ ਕਰ ਲਵੇਗਾ, ਸੋ ਭਉਜਲ ਪਾਰ ਉਤਾਰੀ। ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਵੇਗਾ, ਪਰਮੇਸ਼ਰ ਵਿੱਚ ਮਿਲ ਜਾਵੇਗਾ। ਤੋ ਇਸ ਤਰ੍ਹਾਂ ਹਜੂਰ ਨੇ ਜੀਵ ਰੂਪ ਇਸਤਰੀ ਦਾ ਉਧਾਰ ਕਰਨ ਵਾਲੇ ਗੁਰਮੁਖਾਂ ਦੀ, ਸਾਧੂਆਂ ਦੇ ਬਚਨਾਂ ਦੀ ਮਹਾਨਤਾ ਦੱਸੀ ਹੈ, ਗੁਰਮੁਖਾਂ ਦੀ ਸੰਗਤ ਦਾ ਫਲ ਦੱਸਿਆ। ਸੋ ਇਹ ਸੀ ਪਵਿੱਤਰ ਸ਼ਬਦ ਦੀ ਵਿਚਾਰ। ਅਗਲਾ ਸ਼ਬਦ ਹੈ ਆਸਾ ਮਹੱਲਾ ਪੰਜਵਾਂ ਦੁਪਦੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸ਼ਬਦ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਕਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।